ਆਹਾਰ ਲੈ ਜਾਓ ਨਿਸ਼ੰਗਾ।
ਉਹਨਾਂ ਵਾਸਤੇ ਵੀ ਨਿਸ਼ੰਗ ਹੋ ਕੇ ਭੋਜਨ ਲੈ ਜਾਣਾ ਕਰ।
ਮੈਂ ਭਾਖੀ ਹੈ ਸੰਗੀ ਦੋ।
ਮੈਂ ਉਹਨੂੰ ਦੱਸਿਆ ਕਿ ਮੇਰੇ ਨਾਲ ਦੋ ਮੇਰੇ ਸਾਥੀ ਹਨ,
ਨੈ ਖਾਵਤ ਸੰਤੋਖੀ ਸੋ।
ਪਰ ਉਹ ਭੋਜਨ ਨਹੀਂ ਜ਼ਿਆਦਾ ਛਕਦੇ, ਉਹ ਬਹੁਤ ਸੰਤੋਖ ਦੇ ਨਾਲ ਨਿਰਵਾਹ ਕਰਦੇ ਹਨ।
ਪ੍ਰਥਮੈ ਤ੍ਰਿਪਤਿਓ ਖਾਏ ਆਹਾਰਾ।
ਪਹਿਲਾਂ ਮੈਂ ਭੋਜਨ ਛਕ ਕੇ ਤ੍ਰਿਪਤ ਹੋ ਗਿਆ ਹਾਂ,
ਪੁਨ ਫਿਰ ਕੈ ਸਭ ਨਗਰ ਨਿਹਾਰਾ।
ਫਿਰ ਮਹਾਰਾਜ ਮੈਂ ਸਾਰਾ ਨਗਰ ਵੀ ਦੇਖਣਾ ਕੀਤਾ ਫਿਰ ਕਰਕੇ।
ਸੁਣ ਜੋ ਬਿਗਸੈ ਦੀਨ ਨਿਵਾਜੂ।
ਸੁਣ ਕਰਕੇ ਗੁਰੂ ਜੀ ਬਹੁਤ ਪ੍ਰਸੰਨ ਹੋਏ ਹਨ।
ਕਰਿਓ ਭਲਾ ਮਰਦਾਨੈ ਕਾਜੂ।
ਕਹਿੰਦੇ ਮਰਦਾਨਿਆਂ ਤੂੰ ਤਾਂ ਬਹੁਤ ਚੰਗਾ ਕਾਰਜ ਕੀਤਾ ਹੈ,
ਪਇਓ ਤੋਰ ਮਨ ਪਾਵਨ ਸਭ ਹੀ।
ਸਭ ਕੁਝ ਹੀ ਤੇ ਮਨ ਭਾਉਂਦਾ ਤੇਰੇ ਹੋਇਆ ਹੈ ਇਸ ਵਕਤ।
ਬੈਸੋ ਗਾਓ ਸ਼ਬਦ ਕੋ ਅਬ ਹੀ।
ਹੁਣ ਬੈਠ, ਮੈਂ ਸ਼ਬਦ ਗਾਇਨ ਕਰਦਾ ਤਾਂ ਤੂੰ ਰਬਾਬ ਵਜਾਉਣਾ ਕਰ।
ਬੈਠ ਗਇਓ ਬੂਝਤ ਪੁਨ ਐਸੇ।
ਬੈਠ ਗਿਆ ਮਰਦਾਨਾ ਤੇ ਫਿਰ ਪੁੱਛਣ ਲੱਗਾ,
ਏ ਪੁਰ ਕਰਮ ਕਰਤ ਨਰ ਕੈਸੇ।
ਐ ਮਹਾਰਾਜ ਇਸ ਨਗਰ ਦੇ ਮਰਦ ਕਿਸ ਤਰ੍ਹਾਂ ਦਾ ਕੰਮ ਕਰਦੇ ਹਨ
ਸਰਬ ਅਮੋਲੈ ਸੁਖ ਜਨ ਪਾਸੋ।
ਜਿਨ੍ਹਾਂ ਪਾਸ ਸਾਰੇ ਸੁੱਖ ਬਗੈਰ ਮੁੱਲ ਤੋਂ ਪ੍ਰਾਪਤ ਹੋਏ ਹਨ,
ਜੇ ਨਿਸਬਾਸਰ ਕਰਤ ਬਲਾਸੋ।
ਦਿਨ ਰਾਤ ਐਸ਼ੋ ਆਰਾਮ ਪ੍ਰਸਤੀ ਕਰਦੇ ਜੀਵਨ ਬਤੀਤ ਕਰਦੇ ਆ।
ਚੌਪਈ ਸ੍ਰੀ ਨਾਨਕ ਕੈ ਸੁਣ ਮਰਦਾਨਾ।
ਸ਼੍ਰੀ ਨਾਨਕ ਜੀ ਕਹਿਣ ਲੱਗੇ ਹਨ, ਮਰਦਾਨੇ ਸੁਣਨਾ ਕਰ,
ਇਹਾਂ ਨਾ ਕੋ ਝੂਠ ਬਖਾਨੈ।
ਇਹ ਜਿਹੜਾ ਪਿੰਡ ਹੈ ਨਾ, ਇੱਥੇ ਕੋਈ ਵੀ ਝੂਠ ਨਹੀਂ ਬੋਲਦਾ ਕਿਸੇ ਪ੍ਰਕਾਰ ਨਾਲ।
ਧਰਮ ਕਲਾ ਏ ਥਾਨ ਮਸਾਲਾ।
ਇਹ ਥਾਂ ਜਿਹੜੀ ਹੈ ਵਿਸ਼ਾਲ ਧਰਮ ਕਲਾ ਵਾਲੀ ਹੈ
ਸਰਬ ਦੇਸ਼ ਤੇ ਪਾਪ ਨਿਕਾਲਾ।
ਤੇ ਝੂਠ ਨਾ ਬੋਲ ਕੇ ਲੋਕਾਂ ਨੇ ਸਾਰੇ ਦੇਸ਼ ਵਿੱਚੋਂ ਪਾਪ ਨੂੰ ਬਾਹਰ ਕੱਢ ਸੁੱਟਿਆ ਹੈ।
ਸਤ ਸੰਤੋਖ ਰਖੈ ਉਰ ਧਾਰੀ।
ਹਿਰਦੇ ਵਿੱਚ ਸਾਰੇ ਜਾਣੇ ਸੱਚ ਅਤੇ ਸੰਤੋਖ ਧਾਰਨ ਕਰਕੇ ਰੱਖਦੇ ਹਨ।
ਕਰਤ ਨਹੀਂ ਮੈਥਨ ਨਰ ਨਾਰੀ।
ਇੱਥੇ ਨਰ ਨਾਰੀਆਂ ਪਰ ਇਸਤਰੀਆਂ ਪਰ ਮਰਦ ਆਪਸ ਵਿੱਚ ਸੰਭੋਗ ਨਹੀਂ ਕਰਦੇ ਹਨ।
ਦ੍ਰਿਸ਼ਟ ਭੋਗ ਕੀ ਇਹਠਾ ਰੀਤੀ।
ਇੱਥੇ ਕਿਸੇ ਪ੍ਰਕਾਰ ਦੇ ਨਾਲ ਜਿਹੜੀ ਹੈ ਭੋਗਾ ਵਿਲਾਸ ਦੀ ਰੀਤੀ ਨਹੀਂ ਹੈ।
ਪੁੰਨ ਬਿਖੈ ਸਭ ਹਿਨ ਕੀ ਪ੍ਰੀਤੀ।
ਸਭ ਦੀ ਦਾਨ ਪੁੰਨ ਦੇ ਅੰਦਰ ਪ੍ਰੀਤੀ ਹੈ ਇਸ ਪ੍ਰਕਾਰ ਦੇ ਨਾਲ।
ਮਰਦਾਨੇ ਤਬ ਵਾਕ ਅਲਾਇਓ।
ਅਥਵਾ ਚੰਗੀ ਦ੍ਰਿਸ਼ਟੀ ਦੇ ਨਾਲ ਹੀ ਸਾਰੇ ਜਾਣੇ ਇੱਕ ਦੂਜੇ ਨੂੰ ਦੇਖਦੇ ਹਨ ਤਾਂ ਮਰਦਾਨੇ ਨੇ ਕਹਿਣਾ ਕੀਤਾ ਹੈ,
ਅਚਰਜ ਹੀ ਬਿਰਤੰਤ ਸੁਨਾਇਓ।
ਤੁਸੀਂ ਤਾਂ ਇਹ ਅਚਰਜੀ ਗੱਲ ਦੱਸ ਦਿੱਤੀ ਹੈ।
ਸਭ ਹੀ ਰੀਤ ਨਵੀਨ ਬਤਾਈ।
ਤੁਸੀਂ ਤਾਂ ਇਹ ਰਵੀ ਨਵੀਂ ਰੀਤੀ ਜਿਹੜੀ ਉਹ ਦੱਸ ਦਿੱਤੀ ਹੈ।
ਦੇਖੀ ਸੁਣੀ ਨ ਮੈਂ ਕਹਿ ਥਾਈ।
ਮੈਂ ਤਾਂ ਕਿਸੇ ਤਰ੍ਹਾਂ ਦਾ ਇਹ ਸੁਣਿਆ ਨਹੀਂ ਕਿਸੇ ਪ੍ਰਕਾਰ ਦੇ ਨਾਲ
ਗੁਰੂ ਕਹੈ ਅਚਰਜ ਕਰਤਾਰਾ।
ਕਿ ਮੈਂ ਇਹ ਨਹੀਂ ਸੁਣਿਆ ਵੀ ਕਿਸੇ ਥਾਂ ਦੇ ਉੱਤੇ ਲੋਕ ਇੰਨੇ ਜੱਤ ਸਾਦੇ ਵਿੱਚ ਪੱਕੇ ਹੋਣ ਕਿ ਉਹ ਇਸ ਤਰੀਕੇ ਦੇ ਨਾਲ ਸੰਭੋਗ ਆਦਿ ਕਿਰਿਆ ਦੇ ਵਿੱਚ ਪ੍ਰਵਿਰਤ ਨਾ ਹੋਣ, ਤਾਂ ਆਪਣੇ ਆਪ ਨੂੰ ਸ਼ੁਭ ਦ੍ਰਿਸ਼ਟੀ ਦੇ ਵਿੱਚ ਹੀ ਦੇਖਣ, ਪਾਪ ਨਾ ਮਨ ਦੇ ਵਿੱਚ ਰੱਖਣ। ਜਿਸ ਤਰ੍ਹਾਂ ਪਿੱਛੇ ਸ਼ਿਵਨਾਭ ਦੇ ਨਾਲ ਜਿਸ ਵੇਲੇ ਵਿਚਾਰ ਹੋਈ ਤਾਂ ਅੱਠ ਤਰ੍ਹਾਂ ਦਾ ਮਹਾਰਾਜ ਨੇ ਕਾਮ ਦੱਸਿਆ, ਉਸ ਦੀ ਕਥਾ ਆਪਾਂ ਕੀਤੀ ਸੀ, ਜਿਹਦੇ ਵਿੱਚ ਦ੍ਰਿਸ਼ਟ ਭੋਗ ਵੀ ਹੈ, ਕਿਸੇ ਦੇ ਮਾੜੀ ਦ੍ਰਿਸ਼ਟੀ ਮਾਰਨੀ, ਮਾੜਾ ਦੇਖਣਾ, ਵਿਕਾਰੀ ਹੋ ਕਰਕੇ। ਇਸ ਤਰ੍ਹਾਂ ਕਹਿਣ ਲੱਗੇ ਮਹਾਰਾਜ ਮਰਦਾਨਿਆਂ ਹੈਰਾਨ ਨਾ ਹੋ, ਕਰਤਾਰ ਬੜਾ ਅਚਰਜ ਹੈ, ਉਸ ਦੇ ਲੋਕ ਵੀ ਬੜੀ ਜਗ੍ਹਾ ਦੇ ਉੱਪਰ ਅਚਰਜ ਲੋਕ ਹਨ।
ਏਕ ਓੰਕਾਰ ਬੇਅੰਤ ਅਪਾਰਾ।
ਜੋ ਇੱਕ ਓੰਕਾਰ ਪਰਮੇਸ਼ਰ ਵਾਹਿਗੁਰੂ ਹੈ, ਉਹ ਬੇਅੰਤ ਹੈ, ਅਪਾਰ ਹੈ। ਬੜੇ ਲੋਕ, ਬੜੀਆਂ ਸਭਿਅਤਾ, ਬੜੀਆਂ ਬੋਲੀਆਂ, ਬੜੀਆਂ ਭਾਸ਼ਾ, ਬੜੇ ਸੁਭਾਅ, ਬੜੇ ਤਰ੍ਹਾਂ ਦੇ ਲੋਕ ਉਹਨੇ ਪੈਦਾ ਕੀਤੇ ਹਨ।
ਅਚਰਜ ਹੀ ਸਭ ਚਰਿਤ ਸੁਕੈ।
ਉਹਦੇ ਚਰਿੱਤਰ ਹੀ ਅਚਰਜ ਹਨ ਜੋ ਸਾਡੀ ਸਮਝ ਤੋਂ ਪਾਰ ਹਨ।
ਸਮਝ ਨ ਆਵੈ ਹਿਰਦੈ ਕਿਸੂ ਕੇ।
ਕਿਸੇ ਮਨੁੱਖ ਦੇ ਹਿਰਦੇ ਵਿੱਚ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਦੇ ਜਿਹੜੇ ਚਲਤ ਹਨ ਉਹ ਕਦੇ ਸਮਝ ਨਹੀਂ ਆ ਸਕਦੇ।
ਦੋਹਰਾ ਪਰਮਾਣੂ ਸਮ ਦੇਖ ਨਰ, ਅਫਰਤ ਹੈ ਉਰ ਮਾਹੇ।
ਆਪਣੇ ਆਪ ਨੂੰ ਨਿਰੇ ਤੋਂ ਨਿਰੇ ਕਿਣਕੇ ਬਰਾਬਰ ਵੇਖ ਕੇ ਵੀ, ਛੋਟਾ ਜਿਹਾ ਰੇਤ ਦਾ ਕਿਣਕਾ, ਬੰਦਾ ਰੇਤ ਦੇ ਕਿਣਕੇ ਵਰਗਾ, ਪਰ ਮਨੁੱਖ ਹਿਰਦੇ ਵਿੱਚ ਬਹੁਤ ਆਕੜ ਕਰਦਾ ਹੈ।
ਹੋਸ਼ੈ ਕਲਾ ਦਿਖਾਵਹੀ, ਜਰੀ ਜਾਤ ਕਟ ਨਾਹੇ।
ਹੋਸ਼ਾ ਹੋ ਕੇ ਕਰਾਮਾਤਾਂ ਦਿਖਾਉਂਦਾ ਆਪਣੀਆਂ, ਤਾਕਤ ਸ਼ਕਤੀ ਹਿਰਦੇ ਅੰਦਰ ਦਿਲ ਦੇ ਵਿੱਚ ਨਹੀਂ ਜਰ ਸਕਦਾ ਹੈ।
ਚੌਪਈ ਕਲੀ ਕਾਲ ਮੈਂ ਇਹ ਸਮ ਰਾਜਾ।
ਕਲਯੁਗ ਦੇ ਵਿੱਚ ਇਸ ਦੇ ਬਰਾਬਰ ਹੋਰ ਕੋਈ ਦੂਜਾ ਰਾਜਾ ਨਹੀਂ ਹੈ।
ਦੂਸਰੇ ਔਰ ਨ ਕੋ ਸਾਜਾ।
ਕੋਈ ਸ੍ਰੇਸ਼ਟ ਰਾਜਾ ਨਹੀਂ ਹੈ ਇੱਥੇ ਕਵਲ ਨੈਣ ਜੀ ਦੇ ਬਗੈਰ।
ਭੂਪ ਸਮਪਤਸ ਮਨ ਆਨਾ।
ਹਾਂ, ਸਪਤ ਦਸ, ਸਪਤ ਸੱਤ ਤੇ ਦਸ ਸਤਾਰਾਂ ਹੋ ਗਏ। ਸਤਾਰਾਂ ਰਾਜੇ ਕਵਲ ਨੈਣ ਦੀ ਈਨ ਮੰਨਦੇ ਹਨ। ਸਤਾਰਾਂ ਰਾਜ ਇਹਨੇ ਆਪਣੇ ਜਿਹੜੇ ਉਹ ਥੱਲੇ ਅਧੀਨਗੀ ਵਿੱਚ ਰੱਖਣਾ ਕੀਤੇ ਆ।
ਧਰਮਵੰਤ ਗੁਣਵਾਨ ਮਹਾਨਾ।
ਇਹ ਮਹਾਨ ਗੁਣਵਾਨ ਤੇ ਧਰਮੀ ਰਾਜਾ ਕਵਲ ਨੈਣ ਹੈ।
ਸੁਣ ਕਰ ਕਹਿਣ ਲੱਗਾ ਮਰਦਾਨਾ।
ਸੁਣ ਕੇ ਭਾਈ ਮਰਦਾਨਾ ਬਚਨ ਕਰਨ ਲੱਗਾ ਹੈ,
ਏਠਾ ਰਹੋ ਕਰੋ ਗੁਜਰਾਨਾ।
ਮਹਾਰਾਜ ਫਿਰ ਇੱਥੇ ਥਾਂ ਹੀ ਰਹਿਣਾ ਕਰੀਏ ਤੇ ਗੁਜ਼ਾਰਾ ਕਰਨਾ ਕਰੀਏ।
ਥਾਨ ਬਿਲੋਕੋ ਵਡ ਰਮਣੀਕਾ।
ਵੱਡੀ ਰਮਣੀਕ ਥਾਂ ਇੱਥੇ ਜਿਹੜੀ ਉਹ ਦੇਖੀ ਹੈ ਮਹਾਰਾਜ,
ਬਨਿਓ ਬਨਾਇਓ ਭੋਜਨ ਨੀਕਾ।
ਬਣਿਆ ਬਣਾਇਆ ਚੰਗਾ ਭੋਜਨ ਮਿਲ ਰਿਹਾ ਹੈ।
ਚੌਪਈ ਸ੍ਰੀ ਗੁਰ ਕਹੈ ਨ ਹਮ ਕਰ ਮਾਹੀ,
ਤਾਂ ਮਹਾਰਾਜ ਕਹਿਣ ਲੱਗੇ ਅਸੀਂ ਆਪ ਕੁਝ ਨਹੀਂ ਕਰ ਸਕਦੇ,
ਜੈ ਕਰਤਾਰ ਲਜਾਵਹਿ ਜਾਹੀ।
ਲੱਖਣ ਰੱਖਣਾ ਤੇ ਜਾਣਾ ਸਾਡੇ ਹੱਥ ਦੇ ਵਿੱਚ ਨਹੀਂ ਹੈ, ਇਹ ਤਾਂ ਕਿਰਤ ਹੀ ਸਾਨੂੰ ਲਈ ਫਿਰਦੀ ਹੈ। ਤੋ ਕਿਛ ਦੋਸ਼ ਨਾ ਦੀਜੈ ਕਿਰਤ ਭਵਾਈ। ਮਹਾਰਾਜ ਨੇ ਕਿਹਾ ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ। ਜਿੱਥੇ ਕਰਤਾਰ ਲੈ ਕੇ ਜਾਵਾਂ ਜਾਵੇਗਾ ਤਾਂ ਉੱਥੇ ਅਸੀਂ ਚਲੇ ਜਾਵਾਂਗੇ।
ਅਸ ਕੈ ਤੂਸ਼ਣ ਭੇ ਜਗ ਸਾਈ,
ਇਹ ਕਹਿ ਕੇ ਜਗਤ ਦੇ ਨਾਥ ਸਾਈਂ ਮਾਲਕ ਗੁਰੂ ਸਾਹਿਬ ਚੁੱਪ ਹੋ ਗਏ ਹਨ।
ਜਿਨ ਕੇ ਦਰਸ਼ਨ ਕਲੁਖ ਨਸਾਈ।
ਜਿਨ੍ਹਾਂ ਦੇ ਦਰਸ਼ਨ ਕਰਨ ਨਾਲ ਸਮਸਤ ਪਾਪ ਨਾਸ ਹੋ ਜਾਂਦੇ ਹਨ।
ਸਬਤ ਦਿਵਸ ਬੈਸੇ ਤਹ ਬੀਤੈ,
ਗੁਰੂ ਜੀ ਉੱਥੇ ਬੈਠਿਆਂ ਸੱਤ ਦਿਨ ਬਤੀਤ ਹੋਏ ਹਨ।
ਨਾਮ ਲਏ ਜਮ ਪੈ ਪੀਤੈ।
ਜਿਨ੍ਹਾਂ ਦਾ ਨਾਮ ਲੈਣ ਦੇ ਨਾਲ ਜਮ ਵੀ ਭੀਤ ਹੋ ਜਾਂਦਾ, ਜਮ ਲੱਜਾਏ ਕਰ ਭਾਗਾ, ਸ਼ਰਮਸ਼ਾਰ ਹੋ ਕੇ ਭੱਜ ਜਾਂਦਾ ਹੈ।
ਦੋਨੋਂ ਕਾਲ ਜਾਏ ਮਰਦਾਨਾ,
ਮਰਦਾਨਾ ਹੁਣ ਸਵੇਰੇ ਸ਼ਾਮ ਦੋਨੋਂ ਨਗਰ ਵਿੱਚ ਸਮੇਂ ਜਾ ਕਰਕੇ
ਪੁਰ ਮੈਂ ਜਾਚੈ ਭੋਜਨ ਖਾਨਾ।
ਭੋਜਨ ਜਾਚ ਕੇ ਛਕ ਲੈਂਦਾ ਹੈ।
ਜਹ ਦੁਕਾਨ ਕੇ ਜਾਏ ਅਗਾਰ,
ਜਿਸ ਵੀ ਦੁਕਾਨ ਅੱਗੇ ਜਾ ਕੇ ਭੋਜਨ ਦੀ ਮੰਗ ਕਰਦਾ ਹੈ,
ਜਾਚੇ ਤੇ ਸੋ ਅਸਨ ਖੁਆਰ।
ਉਹ ਭੋਜਨ ਛਕਾਉਂਦੇ ਆ, ਪੂੜੇ ਪੂੜੀਆਂ ਅਧਿਕਾਰ ਆਦਿ ਆਦਿਕ ਆਹਾਰ ਕਰਾਉਂਦੇ ਹਨ।
ਪੂਪ ਪੂਰੇ ਕਾ ਆਦ ਆਹਾਰਾ,
ਇਉਂ ਨਾਨਾ ਤਰ੍ਹਾਂ ਦੇ ਵਿਅੰਜਨ, ਪੂੜੇ ਪੂੜੀਆਂ, ਛੋਲੇ ਆਦਿ ਆਦਿ ਇਸ ਤਰੀਕੇ ਨਾਲ ਭੋਜਨ, ਕੜਾਹ ਆਦਿ, ਕੜਾਹ ਪ੍ਰਸ਼ਾਦ ਆਦਿ
ਖਾਏ ਖਾਏ ਹਵੈ ਹਰਖ ਅਪਾਰਾ।
ਖਾ ਖਾ ਕੇ ਬੜਾ ਪ੍ਰਸੰਨ ਹੁੰਦਾ ਹੈ।
ਧਰਮ ਸਿੰਘ ਮਿਲਿਓ ਇਕ ਦਿਨ ਤਬ,
ਇੱਕ ਦਿਨ ਫਿਰ ਦੁਕਾਨ ਦੇ ਉੱਪਰ ਧਰਮ ਸਿੰਘ ਦੁਬਾਰਾ ਮਿਲਿਆ ਹੈ।
ਬੂਝਤ ਭਾ ਸੰਗੀ ਜੋ ਤਬ ਬਿਬ।
ਪੁੱਛਣ ਲੱਗਾ, ਭਾਈ ਜਿਹੜੇ ਤੇਰੇ ਨਾਲ ਦੇ ਦੋ ਸਾਥੀ ਹਨ
ਨਗਰ ਬਿਖੈ ਦੇਖੇ ਕਬ ਨਾਹੀ,
ਉਹ ਕਦੇ ਨਗਰ ਦੇ ਵਿੱਚ ਨਹੀਂ ਦੇਖਣਾ ਕੀਤੇ,
ਕਹਤੇ ਲੈ ਭੋਜਨ ਸੋ ਖਾਹੀ।
ਉਹ ਭੋਜਨ ਕਿਸ ਤੋਂ ਲੈ ਕੇ ਖਾਂਦੇ ਹਨ ਭਾਈ?
ਹੈ ਸੰਤੋਖੀ ਸੋ ਨਹਿ ਆਵੈ,
ਮਰਦਾਨੇ ਨੇ ਕਿਹਾ, ਮਹਾਰਾਜ ਉਹ ਸੰਤੋਖੀ ਹਨ, ਇਸ ਕਰਕੇ ਨਹੀਂ ਆਉਂਦੇ ਹਨ,
ਭਾਉ ਸੰਗ ਲੈ ਜਾਏ ਤਾ ਖਾਵੈ।
ਪਰ ਜੇ ਕੋਈ ਪਿਆਰ ਨਾਲ ਭੋਜਨ ਲੈ ਜਾਵੇ ਤਾਂ ਖਾ ਲੈਂਦੇ ਆ, ਜੇ ਕੋਈ ਪਿਆਰ ਨਾਲ ਆਪਣੇ ਪਾਸੋਂ ਭੋਜਨ ਤਿਆਰ ਕਰਕੇ ਲੈ ਕੇ ਜਾਵੇ, ਨਹੀਂ ਤਾਂ ਨਹੀਂ ਛਕਦੇ ਹਨ।
ਜਿਉ ਨਾ ਖਾਏ ਰਹਿ ਪੌਨ ਆਹਾਰੀ,
ਕਿਉਂ ਨਹੀਂ ਖਾਂਦੇ ਹਨ? ਨਾਮ ਦੇ ਆਸਰੇ ਰਹਿੰਦੇ। ਪੌਣ ਆਹਾਰੀ, ਜਿਹੜੀ ਹਵਾ ਜਿਹਦੇ ਨਾਲ ਆਪਾਂ ਨਾਮ ਜਪਦੇ ਸਵਾਸ ਅੰਦਰ ਜਾਂਦੇ ਹਨ, ਤਾਂ ਇਸ ਦੇ ਤਾਂ ਪੌਣ ਆਹਾਰੀ ਹੀ ਰਹਿੰਦੇ ਹਨ।
ਬੈਠ ਰਹੇ ਸੋ ਬਾਗ ਮਜਾਰੀ।
ਇੱਕ ਬਾਗ ਦੇ ਅੰਦਰ ਬੈਠੇ ਹਨ ਦੋਵੇਂ ਜਾਣੇ।
ਸੁਣ ਕਰ ਧਰਮ ਸਿੰਘ ਚਿਤ ਠਾਨੈ,
ਸੁਣ ਕਰਕੇ ਧਰਮ ਸਿੰਘ ਨੇ ਮਨ ਦੇ ਅੰਦਰ ਗੱਲ ਪੱਕੀ ਕੀਤੀ ਹੈ।
ਦੇਖੈ ਚਹੈ ਸੰਤ ਮਹਾਨੈ।
ਭਾਈ ਫਿਰ ਦੇਖਣਾ ਚਾਹੀਦਾ ਐਸੇ ਮਹਾਨ ਸੰਤ ਨੂੰ।
ਪੰਜ ਸ਼ੇਰ ਬਰ ਭੋਜਨ ਲੀਨੋ,
ਉਸ ਪੰਜ ਸ਼ੇਰ ਸ੍ਰੇਸ਼ਟ ਭੋਜਨ ਨਾਲ ਲੈ ਲਿਆ ਹੈ।
ਗੁਰ ਮਿਲਣੈ ਹਿਤ ਆਵਨ ਕੀਨੋ।
ਗੁਰੂ ਜੀ ਨੂੰ ਮਿਲਣ ਦੇ ਖਾਤਰ ਆ ਗਿਆ, ਪਹੁੰਚ ਗਿਆ
ਯੈ ਬੈਸੇ ਬੇਦੀ ਕੁਲ ਦੀਪਾ,
ਜਿੱਥੇ ਬੇਦੀ ਕੋਲ ਦੇ ਦੀਪਕ ਗੁਰੂ ਨਾਨਕ ਜੀ ਬੈਠੇ ਹੋਏ ਸਨ।
ਚੱਲ ਕਰ ਪਹੁੰਚਿਓ ਜਬਹਿ ਸਮੀਪਾ।
ਮਰਦਾਨਾ ਜਦ ਉਹਨਾਂ ਨੂੰ ਨਾਲ ਲੈ ਕੇ ਜਿਹੜਾ ਉਹ ਪਹੁੰਚ ਗਿਆ ਧਰਮ ਸਿੰਘ ਨੂੰ।
ਦੂਸਰ ਸੰਗ ਹੁਤੋ ਮਰਦਾਨਾ,
ਧਰਮ ਸਿੰਘ ਤੇ ਮਰਦਾਨਾ ਦੋਵੇਂ ਜਾਣੇ
ਬੰਦੇ ਪਦ ਹੈ ਦੀਨ ਮਹਾਨਾ।
ਉਹਨਾਂ ਨੇ ਚਰਨਾਂ ਉੱਪਰ ਬੰਦਨਾ ਨਮਸਕਾਰ ਕਰਨਾ ਕੀਤੀ ਹੈ।
ਰਾਖਿਓ ਭੋਜਨ ਗੁਰੂ ਅਗਾਰੇ,
ਗੁਰੂ ਮਹਾਰਾਜ ਜੀ ਸੱਚੇ ਪਾਤਸ਼ਾਹ ਜੀ ਦੇ ਅੱਗੇ ਭੋਜਨ ਰੱਖਿਆ ਤੇ ਕਿਹਾ ਹੈ,
ਅਚਹੁ ਸੰਤ ਲਿਓ ਭੇਟ ਹਮਾਰੇ।
ਐ ਸੰਤ ਜੀ, ਸਾਡੀ ਭੇਟਾ ਤੇ ਭੋਜਨ ਲੈਣਾ ਕਰੋ ਆਹਾਰ ਦੇ ਤੌਰ ਤੇ।
ਰਾਵਰ ਕੀ ਮਹਿਮਾ ਸੁਨ ਆਵਾ,
ਮੈਂ ਮਹਾਰਾਜ ਆਪ ਜੀ ਦੀ ਮਹਿਮਾ ਸੁਣ ਕੇ ਆਇਆ ਹਾਂ।
ਮਹਾ ਮੋਹ ਬਨ ਕੋ ਤੁਮ ਦਾਵਾ।
ਤੁਸੀਂ ਵੱਡੇ ਮੋਹ ਰੂਪੀ ਜੰਗਲ ਨੂੰ ਦਾਵਾ ਨਾਲ ਅਗਨੀ ਹੋ, ਜਿਵੇਂ ਜੰਗਲ ਨੂੰ ਅੱਗ ਲੱਗਦੀ ਹੈ, ਜਿਹੜੀ ਜੰਗਲ ਦੀ ਅੱਗ ਹੈ ਉਹਨੂੰ ਦਾਵਾ ਨਾਲ ਕਹਿੰਦੇ ਆ। ਜਿਹੜੀ ਸਮੁੰਦਰ ਦੇ ਥੱਲੇ ਪਾਣੀ ਨੂੰ ਅੱਗ ਲੱਗੀ ਹੋਈ ਹੈ ਉਹਨੂੰ ਬੜਵਾ ਨਾਲ ਕਹਿੰਦੇ ਆ, ਤੇ ਜਿਹੜੀ ਜਠਰ ਦੇ ਵਿੱਚ ਅੱਗ ਹੁੰਦੀ ਉਹਨੂੰ ਜਠਰਾਗਣ ਕਹਿੰਦੇ ਆ। ਇਸ ਤਰ੍ਹਾਂ ਅੱਗ ਹੈ ਪ੍ਰਤੱਖ ਤਾਂ ਦਾਵਾ ਨਾਲ, ਜਿਸ ਵੇਲੇ ਜੰਗਲ ਦੇ ਵਿੱਚ ਰੁੱਖ ਇੱਕ ਦੂਜੇ ਨਾਲ ਖਹਿ ਜਾਂਦੇ ਆ ਤਾਂ ਅੱਗ ਲੱਗ ਜਾਂਦੀ ਆ। ਆਪਾਂ ਦੇਖਦੇ ਕਿੰਨਾ ਨੁਕਸਾਨ ਹੋ ਜਾਂਦਾ ਜੰਗਲਾਂ ਦੇ ਜੰਗਲ ਦੇਸ਼ਾਂ ਦੇ ਵਿੱਚ। ਤੇ ਮਹਾਰਾਜ ਆਪ ਵੀ ਦਾਵਾ ਨਾਲ ਵਾਂਗੂ ਅੱਗ ਹੋ ਤੇ ਵੱਡੇ ਮੋਹ ਰੂਪੀ ਜੰਗਲ ਨੂੰ ਨਾਸ ਕਰਨ ਵਾਲੇ ਹੋ ਜੀ।
ਦੋਹਰਾ ਧਰਮ ਸਿੰਘ ਕੋ ਦੇਖ ਕਰ ਬੋਲੇ ਕਰੁਣਾ ਭੌਣ।
ਧਰਮ ਸਿੰਘ ਨੂੰ ਦੇਖ ਕੇ ਕਿਰਪਾ ਦੇ ਨਿਧਾਨ ਖਜ਼ਾਨੇ ਗੁਰੂ ਜੀ ਬੋਲੇ ਹਨ,
ਕਹਿ ਪਠਾ ਆਹਾਰ ਇਹੋ, ਕਹੋ ਅਹੋ ਤੁਮ ਕੌਣ।
ਇਹ ਭੋਜਨ ਕਿਸਨੇ ਭੇਜਿਆ ਭਾਈ, ਦੱਸੋ ਕੌਣ ਹੋ ਆਪ?
ਚੌਪਈ ਕੌਣ ਪ੍ਰਯੋਜਨ ਕੇ ਹਿਤ ਆਵਾ,
ਇਸ ਪ੍ਰਯੋਜਨ ਕਿਸ ਪ੍ਰਯੋਜਨ ਵਾਸਤੇ ਇੱਥੇ ਆਏ ਹੋ?
ਕਰੋ ਸਰਬ ਬਿਰਤਾਂਤ ਸੁਨਾਵਾ।
ਸਾਰਾ ਬਿਰਤਾਂਤ ਸਾਨੂੰ ਸੁਣਾਉਣਾ ਕਰੋ।
ਹਾਥ ਬੰਦ ਤਿੰਨ ਬਚਨ ਬਖਾਨਾ,
ਹੱਥ ਜੋੜ ਕੇ ਧਰਮ ਸਿੰਘ ਨੇ ਬਚਨ ਕਰਨਾ ਕੀਤੇ ਆ,
ਸੁਨੋ ਸੰਤ ਜੀ ਤੁਮ ਗਤ ਦਾਨਾ।
ਐ ਸੰਤ ਜੀ ਸੁਣਨਾ ਕਰੋ, ਤੁਸੀਂ ਮੁਕਤੀ ਦੇ ਦਾਤੇ ਕਲਿਆਣ ਕਰਨ ਵਾਲੇ ਹੋ।
ਸਪਤ ਦਿਵਸ ਬੀਤੇ ਤੁਮ ਆਏ,
ਸੱਤ ਦਿਨ ਹੋ ਗਏ ਜੀ ਤੁਹਾਨੂੰ ਇੱਥੇ ਆਇਆ ਹੋਇਆਂ ਨੂੰ,
ਨਗਰ ਵਿਖੈ ਨਿਜ ਚਰਨ ਨ ਪਾਏ।
ਆਪ ਨੇ ਆਪਣੇ ਪਵਿੱਤਰ ਚਰਨ ਇਸ ਨਗਰ ਦੇ ਵਿੱਚ ਨਹੀਂ ਪਾਏ ਹਨ।
ਲੇਕਿਨੋ ਨ ਖਾਨ ਆਹਾਰਾ।
ਨਾ ਹੀ ਆਪ ਨੇ ਕੋਈ ਭੋਜਨ ਲੈ ਕੇ ਛਕਿਆ ਹੈ।
ਬੈਸ ਰਹੇ ਉਦਿਆਨ ਮਜਾਰਾ।
ਇਸ ਜੰਗਲ ਦੇ ਵਿੱਚ ਹੀ ਆਪ ਬੈਠੇ ਹੋਏ ਹੋ।
ਸੁਨ ਰਾਵਰ ਕੀ ਸੁਧ ਇਸ ਰੀਤੀ।
ਆਪ ਜੀ ਦੀ ਇਹ ਸ਼ੁੱਧ ਰੀਤੀ ਸੁਣ ਕਰਕੇ
ਮੈਂ ਆਨਿਓ ਭੋਜਨ ਚੁਤ ਚੀ ਪ੍ਰੀਤੀ।
ਮੈਂ ਪ੍ਰੀਤੀ ਦੇ ਨਾਲ, ਯੁੱਤ ਪ੍ਰੀਤੀ ਨਾਮ ਪਿਆਰ ਦੇ ਨਾਲ ਭੋਜਨ ਲੈ ਕੇ ਆਇਆ ਹਾਂ।
ਕਵਲ ਨੈਣ ਹੈ ਨਗਰ ਭਵਾਲਾ।
ਇਸ ਨਗਰ ਦਾ ਰਾਜਾ ਮਹਾਰਾਜ ਜੀ ਕਮਲ ਨੈਣ ਰਾਜਾ ਹੈ।
ਧਰਮਵਾਨ ਨਿਰਮਾਨ ਬਸਾਲਾ।
ਬੜਾ ਧਰਮਵਾਨ ਰਾਜਾ ਹੈ ਤੇ ਹੰਕਾਰ ਤੋਂ ਰਹਿਤ ਹੈ।
ਨਿਜ ਬਲ ਪਰ ਕੋ ਨਹੀਂ ਜਨਾਵੈ।
ਆਪਣਾ ਬਲ ਦੂਸਰਿਆਂ ਨੂੰ ਨਹੀਂ ਦਿਖਾਉਂਦਾ, ਕਿਸੇ ਤਰ੍ਹਾਂ ਦੇ ਨਾਲ ਧੱਕਾ ਨਹੀਂ ਕਰਦਾ ਹੈ।
ਕਿਸੂ ਰੀਤ ਸੋ ਕਹਿ ਨ ਦੁਖਾਵੈ।
ਕਿਸੇ ਤਰ੍ਹਾਂ ਦੇ ਨਾਲ ਵੀ ਕਿਸੇ ਨੂੰ ਦੁਖੀ ਨਹੀਂ ਕਰਦਾ ਹੈ।
ਸਭ ਕੋ ਜਾਣੈ ਆਪਨ ਆਪ ਸਮਾਨਾ।
ਸਭ ਨੂੰ ਆਪਣਾ ਸਮਝਦਾ ਹੈ ਮਹਾਰਾਜ।
ਸਹਿਨਸ਼ੀਲ ਜਨ ਕਰੁਣਾ ਖਾਨਾ।
ਬਹੁਤ ਹੀ ਜ਼ਿਆਦਾ ਸਹਿਨਸ਼ੀਲ ਤੇ ਮਾਨੋ ਕਿਰਪਾ ਦੀ ਖਾਨ ਹੈ।
ਦੋਹਰਾ ਭੂਪ ਸਪਤ ਦਸ ਆਪ ਹੀ ਮਾਨੈ ਇਸ ਕੀ ਆਨ।
ਮਹਾਰਾਜ ਸਤਾਰਾਂ ਰਾਜੇ ਆਪ ਹੀ ਇਹਦੇ ਨਾਲ ਮਿਲ ਕੇ ਚੱਲਦੇ, ਸਤਾਰਾਂ ਟਾਪੂ, ਸਤਾਰਾਂ ਰਾਜੇ ਮਹਾਰਾਜ ਆਪ ਹੀ ਇਹਦੀ ਈਨ ਮੰਨਦੇ ਹਨ।
ਨੈ ਕਿਸ ਹੂੰ ਸੋ ਕਬ ਕਹੈ ਕਰ ਨਿਜ ਜੋਰ ਮਹਾਨ।
ਇਹ ਆਪਣੇ ਮਹਾਨ ਜ਼ੋਰ ਨਾਲ ਕਦੇ ਵੀ ਕਿਸੇ ਨੂੰ ਕੁਝ ਨਹੀਂ ਕਹਿੰਦਾ ਹੈ।
ਚੌਪਈ ਅਚਹੁ ਸੰਤ ਜੀ ਅਸਨ ਪੁਨੀਤਾ।
ਐ ਸੰਤ ਜੀ, ਆਪ ਪਵਿੱਤਰ ਭੋਜਨ ਛਕਣਾ ਕਰੋ।
ਸਰਬ ਸੁਨਾਈ ਮੈਂ ਨਿਜ ਰੀਤਾ।
ਮੈਂ ਆਪਣੀ ਸਾਰੀ ਵਾਰਤਾ ਹੁਣ ਆਪ ਨੂੰ ਦੱਸੀ ਹੈ।
ਭਗਤ ਵਸ਼ਲ ਬੋਖੈ ਬੋਲੇ ਮੁਖ ਬਾਨੀ।
ਭਗਤਾਂ ਨੂੰ ਪਿਆਰ ਕਰਨ ਵਾਲੇ ਭਗਤ ਵਸ਼ਲ ਗੁਰੂ ਜੀ ਆਪਣੇ ਮੁਖ ਤੋਂ ਬੋਲੇ ਹਨ।
ਅਨ ਬਣ ਬਿਦ ਹਮ ਨੈ ਪਹਿਚਾਨੀ।
ਇੱਥੋਂ ਦੀ ਸਾਰੀ ਰੀਤ ਅਸੀਂ ਪਹਿਚਾਨ ਲਈ ਹੈ,
ਨੈ ਭੋਜਨ ਹਮ ਇਹ ਹਠਾ ਖਾਵੈ।
ਪਰ ਅਸੀਂ ਭਾਈ ਇਹ ਭੋਜਨ ਇੱਥੇ ਨਹੀਂ ਛਕਾਂਗੇ।
ਭੂਪਤ ਮੈਂ ਇਕ ਦੋਖ ਲਖਾਵੈ।
ਰਾਜੇ ਅੰਦਰ ਜਿਸ ਵਿੱਚ ਤੁਸੀਂ ਕਹਿੰਦੇ ਕੋਈ ਦੋਸ਼ ਹੀ ਨਹੀਂ ਹੈ, ਇੱਕ ਦੋਖ ਅਸੀਂ ਰਾਜੇ ਦੇ ਵਿੱਚ ਦੇਖਿਆ ਹੈ।
ਜਹਾਂ ਨਾ ਦੋਖ ਹੋਤ ਹੈ ਕੋਈ,
ਜਿੱਥੇ ਕੋਈ ਵੀ ਦੋਖ ਨਾ ਹੋਵੇ ਕਿਸੇ ਪ੍ਰਕਾਰ ਨਾਲ,
ਤਹਾਂ ਆਹਾਰ ਪੁਨੀਤੰ ਹੋਈ।
ਤਾਂ ਹੀ ਭੋਜਨ ਪਵਿੱਤਰ ਹੁੰਦਾ ਹੈ ਜੇ ਬਿਨਾਂ ਦੋਖ ਤੋਂ ਤਿਆਰ ਕੀਤਾ ਜਾਵੇ।
ਧਰਮ ਸਿੰਘ ਸੁਣ ਬੈਨ ਉਚਾਰਾ।
ਇਹ ਸੁਣ ਕੇ ਧਰਮ ਸਿੰਘ ਬੋਲਿਆ ਹੈ ਜੀ,
ਹੈ ਨਿਰਦੋਖ ਭਵਾਲ ਹਮਾਰਾ।
ਮਹਾਰਾਜ ਸੱਚੇ ਪਾਤਸ਼ਾਹ ਜੀ, ਉਹ ਸਾਡਾ ਰਾਜਾ ਨਿਰਦੋਸ਼ ਹੈ।
ਕੌਣ ਦੋਖ ਤਿਸ ਮੈਂ ਤੁਮ ਪਾਵੋ।
ਕਿਹੜਾ ਦੋਸ਼ ਹੈ ਜੋ ਆਪ ਨੇ ਉਹਦੇ ਵਿੱਚ ਪਾਉਣਾ ਕੀਤਾ ਹੈ?
ਨਿਜ ਆਨਨ ਤੇ ਹਮੈ ਬਤਾਵੋ।
ਆਪਣੇ ਮੁਖ ਤੋਂ ਸਾਨੂੰ ਦੱਸਣਾ ਕਰੋ ਮਹਾਰਾਜ ਜੀ।
ਸਤਿਗੁਰ ਭਨੈ ਦੋਖ ਜਿਸ ਮਾਹੇ।
ਤਾਂ ਮਹਾਰਾਜ ਕਹਿਣ ਲੱਗੇ, ਜਿਸ ਵਿੱਚ ਦੋਖ ਹੁੰਦਾ ਹੈ ਉਹੀ ਜਾਣਦਾ ਹੈ,
ਸੋ ਜਾਣਤ ਨ ਅਪਰ ਲਖਾਹੇ।
ਉਹੀ ਜਾਣ ਸਕਦਾ, ਦੂਸਰਾ ਬੰਦਾ ਦੋਸ਼ ਨਹੀਂ ਪਛਾਣ ਸਕਦਾ।
ਆਪਣੇ ਅੰਦਰ ਦੀ ਬਾਤ ਜਿਹੜੀ ਹੈ ਨਿੱਜ ਦੀ, ਉਹ ਮਨੁੱਖ ਨਿੱਜ ਹੀ ਜਾਣ ਸਕਦਾ ਹੈ, ਦੂਸਰਾ ਕਿਸੇ ਦੀ ਬਾਤ ਨਹੀਂ ਜਾਣ ਸਕਦਾ ਹੈ।
ਪਰ ਮਨ ਕੀ ਕੋ ਜਾਣੈ ਗਾਥਾ।
ਹਾਂ, ਕੌਣ ਜਾਣੈ ਪੀਰ ਪਰਾਈ, ਮਹਾਰਾਜ ਨੇ ਬਾਣੀ 'ਚ ਲਿਖਿਆ, ਪਰ ਮਨ ਦੀ ਗੱਲ, ਪਰ ਮਨ ਦੀ ਗਾਥਾ, ਪਰ ਮਨ ਦੀ ਦਿਲ ਦੀ ਬਾਤ ਕੌਣ ਜਾਣ ਸਕਦਾ ਹੈ।
ਜਿਉ ਕੈ ਧੂਸ਼ਣ ਭੇ ਜਗਨਾਥਾ।
ਇਸ ਇਸ ਤਰ੍ਹਾਂ ਕਹਿ ਕੇ ਤੂਸ਼ਣ ਨਾਮ ਚੁੱਪ ਹੋ ਗਿਆ ਜਗਤ ਦੇ ਨਾਥ ਗੁਰੂ ਨਾਨਕ ਦੇਵ ਜੀ।
ਦੋਹਰਾ ਪਦ ਬੰਦਨ ਕਰ ਪੁਨ ਗਇਓ, ਧਰਮ ਸਿੰਘ ਨ੍ਰਿਪ ਪਾਸ।
ਚਰਨਾਂ ਉੱਪਰ ਬੰਦਨਾ ਕਰਕੇ ਫਿਰ ਧਰਮ ਸਿੰਘ ਰਾਜੇ ਦੇ ਪਾਸ ਗਏ ਹਨ
ਤ੍ਰੈ ਅਤੀਤ ਆਏ ਇਹਾਂ, ਸੁਨੋ ਸਰੋਣ ਅਰਦਾਸ।
ਤੇ ਧਰਮ ਸਿੰਘ ਰਾਜੇ ਕਵਲ ਨੈਣ ਦੇ ਪਾਸ ਜਾ ਕੇ ਕਹਿਣ ਲੱਗਾ, ਤਿੰਨ ਫਕੀਰ ਆਏ ਹਨ ਮਹਾਰਾਜ ਰਾਜਨ, ਮੇਰੀ ਬਾਤ ਕੰਨ ਲਾ ਕੇ ਸੁਣਨਾ ਕਰੋ।
ਚੌਪਈ ਏਕ ਨਗਰ ਮੈਂ ਖਾਏ ਆਹਾਰਾ।
ਇੱਕ ਨਗਰ ਦੇ ਵਿੱਚ ਰੋਜ਼ ਆਣ ਕੇ ਭੋਜਨ ਛਕਦਾ ਹੈ,
ਦ્વੈ ਬੈਠੇ ਉਦਿਆਨ ਮਜਾਰਾ।
ਪਰ ਦੂਸਰੇ ਸੱਤ ਦਿਨ ਦੇ ਵਿੱਚੋਂ ਜੰਗਲ ਦੇ ਵਿੱਚ ਹੀ ਬੈਠੇ ਹੋਏ ਹਨ। ਸੱਤ ਦਿਨ ਤੋਂ
ਸਪਤ ਦਿਵਸ ਪੇ ਅਸਰ ਨ ਕੀਨੋ।
ਸੱਤ ਦਿਨ ਹੋ ਗਏ ਜੀ, ਉਹਨਾਂ ਨੇ ਕੋਈ ਵੀ ਭੋਜਨ ਨਹੀਂ ਕੀਤਾ ਹੈ।
ਮੈਂ ਲੈ ਗਇਓ ਤਪਤ ਨਹਿ ਲੀਨੋ।
ਮੈਂ ਭੋਜਨ ਲੈ ਕੇ ਗਿਆ ਤਦਪ ਤਾਂ ਵੀ ਉਹਨਾਂ ਨੇ ਭੋਜਨ ਨਹੀਂ ਛਕਿਆ ਹੈ।
ਕਹਿਤ ਭੂਤ ਮੈਂ ਦੋਖ ਲਖਾਵੈ।
ਕਹਿੰਦੇ ਹਨ ਤੁਹਾਡੇ ਰਾਜੇ ਵਿੱਚ ਕੋਈ ਦੋਸ਼ ਹੈ, ਇਸ ਕਰਕੇ
ਇਹ ਹਠਾ ਹਮ ਨ ਭੋਜਨ ਖਾਵੈ।
ਇਸ ਤਰ੍ਹਾਂ ਅਸੀਂ ਭੋਜਨ ਨਹੀਂ ਕੁਛ ਛਕਣਾ ਕਰਾਂਗੇ ਜਿੰਨਾ ਚਿਰ ਤੁਹਾਡਾ ਰਾਜਾ ਦੋਸ਼ੀ ਹੈ।
ਮੈਂ ਬੂਝੈ ਸੋ ਨਹੀਂ ਬਖਾਨੈ।
ਮੈਂ ਪੁੱਛਿਆ ਉਹਨਾਂ ਨੂੰ, ਦੱਸੋ ਜੀ ਕੀ ਦੋਸ਼ ਹੈ ਸਾਡੇ ਰਾਜੇ ਵਿੱਚ, ਪਰ ਉਹ ਦੱਸਦੇ ਨਹੀਂ ਹਨ।
ਕਹੇ ਕੇ ਨਿਰਪ੍ਰਤ ਹਿਰਦੈ ਸਭ ਜਾਣੈ।
ਕਹਿੰਦੇ ਵੀ ਰਾਜਾ ਆਪਣੇ ਆਪ ਹੀ ਹਿਰਦੇ ਵਿੱਚ ਜਾਣਦਾ, ਤੁਹਾਨੂੰ ਨਾ ਦੱਸਦਾ ਹੋਵੇ ਵੱਖਰੀ ਗੱਲ, ਪਰ ਦੋਸ਼ ਉਹਦੇ ਵਿੱਚ ਜ਼ਰੂਰ ਹੈ।
ਕਵਲ ਨੈਣ ਸੁਣ ਕਰ ਇਹ ਬਾਤੀ।
ਕਵਲ ਨੈਣ ਨੇ ਇਹ ਸਾਰੀ ਜਿਹੜੀ ਉਹ ਗੱਲ ਸੁਣ ਕਰਕੇ
ਹਵੈ ਬਿਸਮਾਦ ਗੁਣਤ ਬਹੁ ਭਾਂਤੀ।
ਮਨ ਵਿੱਚ ਹੈਰਾਨ ਹੋ ਕੇ ਗਿਣਤੀਆਂ ਗਿਣਦਾ ਕਿ ਮੈਂ ਤੇ ਧਰਮ ਦਾ ਰਾਜ ਕਰਦਾ, ਮੈਂ ਤੇ ਅਮੀਰ ਰਾਜ ਜਿਹੜਾ ਉਹ ਪੈਦਾ ਕੀਤਾ, ਇੱਥੇ ਅਸੀਂ ਕਿਸੇ ਕੋਲੋਂ ਭੋਜਨ ਵੀ ਜਿਹੜਾ ਫਰੀ ਦਿੰਦੇ ਹਾਂ, ਕੋਈ ਭੇਟਾ ਵੀ ਨਹੀਂ ਲੈਂਦੇ, ਤਾਂ ਕੀ ਗੱਲ ਹੋ ਗਈ? ਕਈ ਤਰ੍ਹਾਂ ਦੀਆਂ ਗਿਣਤੀਆਂ ਗਣਦਾ ਵੀ ਕਿਹੜਾ ਦੋਸ਼ ਮੇਰੇ ਵਿੱਚ ਦੇਖਿਆ ਗਿਆ ਹੈ।
ਚਲੋ ਸੰਤ ਦੇਖੋ ਮੈਂ ਕੈਸੇ।
ਉਸਨੇ ਕਿਹਾ ਚਲੋ ਉਸ ਸੰਤ ਨੂੰ ਜਾ ਕੇ ਦੇਖਣਾ ਕਰੀਏ
ਸਬਤ ਦਿਵਸ ਕੇ ਬਾਹਰ ਬੈਸੇ।
ਜੋ ਸੱਤ ਦਿਨ ਹੋ ਗਏ ਹਨ ਨਗਰ ਦੇ ਬਾਹਰ ਹੀ ਬੈਠੇ ਹੋਏ ਹਨ।
ਅਸ ਕੈ ਧਰਮ ਸਿੰਘ ਕੇ ਸੰਗਾ।
ਇਸ ਤਰ੍ਹਾਂ ਕਹਿ ਕੇ ਧਰਮ ਸਿੰਘ ਨੂੰ ਨਾਲ ਲੈ ਕਰਕੇ
ਗਮਨਿਓ ਉਰ ਮੈਂ ਦਰਸ ਉਮੰਗਾ।
ਹਿਰਦੇ ਵਿੱਚ ਬੜੇ ਉਤਸ਼ਾਹ ਦੇ ਨਾਲ ਦਰਸ਼ਨਾਂ ਦੀ ਚਾਹਤਾ ਲਾ ਕੇ ਚੱਲੇ ਹਨ।
ਉਤਮ ਵਸਤ ਭੇਟ ਲੈ ਹਾਥਾ।
ਹੱਥ ਦੇ ਵਿੱਚ ਰਾਜੇ ਨੇ ਬਹੁਤ ਉੱਤਮ ਭੇਟਾਵਾਂ ਲੈ ਲਈਆਂ ਹਨ।
ਜੋਧਾ ਸਚਿਵ ਬਹੁਤ ਜੈ ਸਾਥਾ।
ਕਈ ਯੋਧੇ ਤੇ ਮੰਤਰੀ ਵੀ ਰਾਜੇ ਦੇ ਨਾਲ ਗਏ ਹਨ।
ਦੋਹਰਾ ਬੰਦਨ ਕਰ ਬੈਠਿਓ ਨਿਕਟ ਰਾਜ ਮਾਨ ਜੈ ਨਾਹੇ।
ਰਾਜਾ ਜਿਸ ਨੂੰ ਕਿਸੇ ਪ੍ਰਕਾਰ ਦਾ ਹੰਕਾਰ ਨਹੀਂ ਸੀ ਰਾਜ ਭਾਗ ਦਾ, ਤਾਂ ਹੱਥ ਜੋੜ ਕੇ ਬੰਦਨਾ ਕਰਕੇ ਗੁਰੂ ਜੀ ਦੇ ਪਾਸ ਬੈਠ ਗਿਆ।
ਕੌਣ ਦੋਖ ਮਮ ਸੰਤ ਜੀ ਗੁਰੂ ਕਹੇ ਪੁਨ ਤਾਹੇ।
ਕਹਿਣ ਲੱਗਾ, ਐ ਸੰਤ ਜੀ, ਮੈਨੂੰ ਧਰਮ ਸਿੰਘ ਦੱਸਿਆ ਕਿ ਆਪ ਇੱਥੇ ਭੋਜਨ ਨਹੀਂ ਛਕ ਰਹੇ। ਆਪ ਨੇ ਇਹ ਕਿਹਾ ਕਿ ਤੁਹਾਡੇ ਰਾਜੇ ਕਮਲ ਨੈਣ ਦੇ ਵਿੱਚ ਦੋਸ਼ ਹੈ, ਦੋਖ। ਦੱਸੋ ਮੇਰੇ ਵਿੱਚ ਕਿਹੜਾ ਦੋਖ ਆਪ ਨੇ ਦੇਖਣਾ ਕੀਤਾ, ਮੈਨੂੰ ਵੀ ਜਿਹੜਾ ਉਹ ਗਿਆਨ ਦੇਣਾ ਕਰੋ।
ਚੌਪਈ ਭੋ ਨ੍ਰਿਪ ਤੁਮ ਜਾਣਤ ਮਨ ਐਸੇ।
ਐ ਰਾਜਨ, ਮਹਾਰਾਜ ਕਹਿਣ ਲੱਗੇ, ਤੈਂ ਆਪਣੇ ਆਪ ਪਹਿਲਾਂ ਹੀ ਇਹ ਗੱਲ ਜਾਣਦਾ ਮਨ ਦੇ ਅੰਦਰ
ਜੇ ਮਾਨਵ ਸਭ ਹਮਰੇ ਜੈਸੇ।
ਕਿ ਸਭ ਮਾਨਕ ਮਾਨਵ ਜਿਹੜੇ ਉਹ ਤੁਹਾਡੇ ਵਰਗੇ ਹਨ,
ਤੋ ਕਯੋ ਆਪਨ ਮਨਾਵੈ ਆਨਾ।
ਫਿਰ ਵੀ ਤੂੰ ਆਪਣੀ ਈਨ ਮਨਾਉਣਾ ਸਾਰਿਆਂ ਨੂੰ ਜ਼ੋਰ ਦੇ ਨਾਲ।
ਮਿਟਾ ਨਾ ਤੁਮਰੈ ਮਨ ਤੇ ਮਾਨਾ।
ਇਸ ਕਰਕੇ ਤੇਰੇ ਅੰਦਰ ਰਾਜ ਦਾ ਮਾਣ, ਹੰਕਾਰ, ਘਮੰਡ ਅਜੇ ਪੂਰਾ ਖਤਮ ਨਹੀਂ ਹੋਇਆ ਹੈ।
ਵਡੋ ਕਠਨ ਹੈ ਤਜਨ ਅਹੰਕਾਰਾ।
ਜਿਹੜਾ ਹੰਕਾਰ ਹੈ, ਹਰਜੂ ਹੰਕਾਰ ਨਾ ਭਾਵਈ, ਵੇਦ ਕੂਕ ਸੁਣਾਵੈ। ਸੋ ਮਾਨ ਮੁਨੀਵਰ ਮੁਨ ਗਏ, ਮਾਨ ਸਭੈ ਕੋ ਖਾਏ। ਮਾਇਆ ਤਜੀ ਤੋ ਕਿਆ ਭਇਆ, ਜੋ ਮਾਨ ਤਜਿਆ ਨਾ ਜਾਏ। ਮਹਾਰਾਜ ਨੇ ਬਾਣੀ 'ਚ ਲਿਖਿਆ ਕਿ ਮਾਨ ਹੰਕਾਰ ਜਿਹੜਾ ਉਹ ਬੜਾ ਔਖਾ ਤਜਣਾ, ਤੇ ਮਾਨ ਜਿਹੜਾ ਉਹ ਵੱਡੇ ਵੱਡੇ ਮੁਨੀਆਂ ਨੂੰ ਖਾ ਹੀ ਗਿਆ ਹੈ, ਵੱਡੇ ਵੱਡੇ ਤਪ ਨੂੰ ਖਾ ਜਾਂਦਾ ਹੈ। ਹੰਕਾਰ ਛੱਡਣਾ ਬਹੁਤ ਹੀ ਮੁਸ਼ਕਲ ਹੈ। ਸੂਖਮ ਭਾਵ ਦੇ ਨਾਲ ਵੀ ਹੰਕਾਰ ਜਿਹੜਾ ਉਹ ਵਰਤ ਜਾਂਦਾ ਹੈ। ਜੈਸੇ ਕੋਈ ਰੱਬ ਦਾ ਪਿਆਰਾ ਸੱਚਖੰਡ ਦੇ ਦਰਵਾਜ਼ੇ ਤੇ ਗਿਆ ਤਾਂ ਦਰਵਾਜ਼ੇ ਨੂੰ ਬੰਦ ਸੀ ਦਰਵਾਜ਼ਾ, ਪਰਮੇਸ਼ਰ ਦੀ ਕਿਰਪਾ ਦੇ ਨਾਲ ਉੱਥੇ ਪਹੁੰਚ ਗਿਆ ਤਾਂ ਆਵਾਜ਼ ਆਈ, ਆਕਾਸ਼ਬਾਣੀ ਜਿਹਨੂੰ ਕਹਿੰਦੇ ਪਰਮੇਸ਼ਰ ਦੀ ਪੁਕਾਰ, ਵੀ ਭਾਈ ਕੌਣ ਹੈ? ਕਹਿੰਦਾ ਜੀ ਮੈਂ ਹਾਂ। ਫਿਰ ਕਹਿਣ ਲੱਗੇ ਮੈਨੂੰ ਇੱਥੇ ਜਗ੍ਹਾ ਨਹੀਂ ਹੈ, ਜਾ ਵਾਪਸ ਚਲੇ ਜਾ। ਫਿਰ ਇਬਾਦਤ ਕੀਤੀ, ਫਿਰ ਪਰਮੇਸ਼ਰ ਖੁਸ਼ ਹੋਏ, ਦਰਵਾਜ਼ੇ ਤੱਕ ਫਿਰ ਲੈ ਆਏ। ਫਿਰ ਪੁੱਛਿਆ, ਕਹਿੰਦੇ ਕੌਣ ਹੈ? ਕਹਿੰਦੇ ਮੈਂ ਹਾਂ। ਕਹਿੰਦੇ ਵਾਪਸ ਚਲੇ ਜਾ, ਮੈਨੂੰ ਇੱਥੇ ਜਗ੍ਹਾ ਨਹੀਂ। ਤਿੰਨ ਵਾਰੀ ਇਹ ਹੋਇਆ। ਤੀਸਰੀ ਵਾਰੀ ਕਹਿਣ ਲੱਗਾ, ਮਹਾਰਾਜ ਤੁਸੀਂ ਹੀ ਹੋ। ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ, ਜੋ ਆਪਾ ਪਰਕਾ ਮਿਟ ਗਿਆ, ਜਦ ਦੇਖਾਂ ਤਤ ਤੂੰ।
ਤੂੰ
ਤਾਂ ਦਰਵਾਜ਼ੇ ਅੰਦਰੋਂ ਖੁੱਲ੍ਹਦੇ ਹਨ ਤਾਕੇ ਸੱਚਖੰਡ ਦੇ। ਜੈਸੇ ਗੁਰੂ ਰਾਮਦਾਸ ਸਾਹਿਬ ਜੀ ਦਾ ਦਰਵਾਜ਼ਾ ਅੰਦਰੋਂ ਖੁੱਲ੍ਹਦਾ, ਬਾਹਰੋਂ ਨਹੀਂ। ਇਸੇ ਤਰ੍ਹਾਂ ਫਿਰ ਉਹ ਦਰਵਾਜ਼ਾ ਖੁੱਲ੍ਹ ਗਿਆ ਤਾਂ ਅੰਦਰ ਪ੍ਰਵੇਸ਼ ਕਰ ਗਿਆ। ਇਸ ਕਰਕੇ ਮਾਣ ਜਿਹੜਾ ਹੈ ਸੂਖਮ ਪੱਧਰ ਤੇ ਵੀ ਸਾਡੇ ਅੰਦਰ ਹੁੰਦਾ ਹੈ, ਸਾਨੂੰ ਪਤਾ ਨਹੀਂ ਲੱਗਦਾ। ਕੋਈ ਮਾਣ ਜਿਹੜਾ ਉਹ ਸਾਡੇ ਨਾਲ ਰਹਿੰਦਾ ਹੈ, ਜੋ ਸਾਡੇ ਉੱਪਰ ਫਿਰ ਵੱਡੇ ਪੱਧਰ ਤੇ ਸਮੇਂ ਖਾਸ ਸਮੇਂ ਪ੍ਰਗਟ ਹੋ ਜਾਂਦਾ। ਕਹਿਣ ਲੱਗੇ, ਰਾਜਨ, ਤੇਰੇ ਮਨ ਨੂੰ ਇਹ ਆ ਵੀ ਮੇਰੇ ਵਿੱਚ ਘਮੰਡ ਨਹੀਂ, ਪਰ ਹੰਕਾਰ ਛੱਡਣਾ ਬੜਾ ਔਖਾ ਹੈ। ਅਸਲ ਦੇ ਵਿੱਚ ਸੂਖਮ ਪੱਧਰ ਤੇ ਤੇਰੇ ਵਿੱਚ ਹੀ ਰਹਿੰਦਾ ਹੈ।
ਜਿਸ ਨੇ ਗ੍ਰਸ ਲੀਨੋ ਜਗ ਸਾਰਾ,
ਸਾਰੇ ਜਗਤ ਨੂੰ ਹੰਕਾਰ ਨੇ ਗ੍ਰਸ ਲਿਆ, ਆਪਣੇ ਅਧੀਨ ਕਰ ਲਿਆ ਹੈ।
ਜਨਮ ਮਰਨ ਬੰਧਨ ਕੋ ਦਾਤਾ।
ਜਨਮ ਮਰਨ ਦੇ ਬੰਧਨ ਜਿਹੜੇ ਹਨ ਸਤਿਗੁਰੂ ਸਾਹਿਬ ਮਹਾਰਾਜ,
ਇਸੇ ਜੀਤ ਨੋ ਜੈ ਨਰ ਜਾਤਾ।
ਜਿਸ ਮਨੁੱਖ ਨੇ ਜਨਮ ਮਰਨ ਦੇ ਬੰਧਨਾਂ ਨੂੰ ਜਿੱਤਣਾ ਜਾਣ ਲਿਆ ਹੈ,
ਸੋ ਸੂਰਾ ਜਗ ਮੈਂ ਪਰਦਾਨਾ।
ਉਹੀ ਹੈ ਸੂਰਾ ਇੱਥੇ ਜਗਤ ਦੇ ਅੰਦਰ। ਸੋ ਸੂਰਾ ਸੋ ਸੂਰਾ ਸੂਰਮਾ ਹੈ ਜਾ ਕੋ ਹਰ ਰੰਗ ਲਾਗੋ ਇਸ ਯੁਗ ਮੈਂ ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸਤਾ ਕੈ ਜਾ ਕਾ ਸਤਿਗੁਰ ਪੂਰਾ। ਉਹੀ ਜਗਤ ਦੇ ਵਿੱਚ ਸੂਰਮਾ ਹੈ।
ਕਰੈ ਬਿਜੈ ਪੁਨ ਮੋਹ ਮਹਾਨਾ।
ਬਾਅਦ ਦੇ ਵਿੱਚ ਉਹ ਬੰਦਾ ਫਿਰ ਮਹਾਨ ਮੋਹ ਨੂੰ ਜਿੱਤ ਸਕਦਾ, ਹੰਕਾਰ ਨੂੰ ਜਿੱਤ ਕਰਕੇ।
ਭੂਪ ਕਹੇ ਮੈਂ ਕਹੋ ਨ ਕੋਈ,
ਰਾਜਾ ਕਹਿਣ ਲੱਗਾ, ਮੈਂ ਤਾਂ ਕਿਸੇ ਨੂੰ ਵੀ ਕੁਝ ਨਹੀਂ ਕਹਿੰਦਾ ਹਾਂ ਮਹਾਰਾਜ,
ਆਪੇ ਆਨ ਮਾਨ ਹੈ ਸੋਈ।
ਆਪੇ ਹੀ ਸਾਰੇ ਮੇਰੀ ਈਨ ਮੰਨ ਲੈਂਦੇ ਹਨ ਜਿਤਨੇ ਵੀ ਰਾਜੇ ਹਨ।
ਤਦਪ ਜੇ ਮੁਝ ਮੈਂ ਲਖੋ ਹੰਕਾਰਾ,
ਫਿਰ ਵੀ ਮਹਾਰਾਜ ਸੱਚੇ ਪਾਤਸ਼ਾਹ, ਜੇ ਕੁਝ ਅੰਸ਼ ਆਪ ਮੇਰੇ ਅੰਦਰ ਹੰਕਾਰ ਦੀ ਦੇਖਦੇ ਹੋ
ਕਰੋ ਸੰਤ ਜੀ ਆਪ ਬਿਦਾਰਾ।
ਤਾਂ ਤੁਸੀਂ ਸੰਤ ਹੋ, ਜੇ ਤੁਹਾਨੂੰ ਕੋਈ ਦੋਖ ਕੋਈ ਲੱਗਦਾ ਹੈ, ਕੋਈ ਖੋਟ, ਤੇ ਆਪ ਉਸ ਖੋਟ ਨੂੰ ਦੂਰ ਕਰ ਦੇਣਾ ਕਰੋ।
ਗੁਰ ਕਾ ਕਹਿਓ ਹਾਨ ਜੇ ਮਾਨਾ,
ਤਾਂ ਮਹਾਰਾਜ ਕਹਿਣ ਲੱਗੇ, ਜੇ ਹੰਕਾਰ ਦਾ ਨਾਸ਼ ਕਰਨਾ ਚਾਹੁੰਦਾ ਹੈ
ਸੁਦਰ ਸੈਨ ਕੀ ਮਾਨੋ ਆਨਾ।
ਤਾਂ ਸੁਦਰ ਸੈਨ ਰਾਜੇ ਦੀ ਈਨ ਮੰਨ ਲਓ। ਆਪਣੇ ਤੋਂ ਛੋਟੇ ਦੇ ਅੱਗੇ ਝੁਕਣਾ ਬੜਾ ਔਖਾ ਹੁੰਦਾ, ਤਾਂ ਹੰਕਾਰ ਇਹ ਕਰ ਹੀ ਨਹੀਂ ਸਕਦਾ। ਤੇ ਜਿਹੜਾ ਝੁਕਿਆ ਉਹਦਾ ਨਾਮ ਬਾਣੀ ਵਿੱਚ ਮਹਾਰਾਜ ਨੇ ਬਾਈ ਰਿਟਨ ਦਰਜ ਕਰ ਦਿੱਤਾ। ਆਪਾਂ ਗੌੜੀ ਸੁਖਮਨੀ ਚ ਪੜ੍ਹਦੇ ਹਾਂ ਸਾਹਿਬ ਵਿੱਚ ਕਿ ਸੁਖੀ ਬਸੈ ਮਸਕੀਨੀਆਂ ਆਪ ਨਿਵਾਰ ਤਲੇ, ਬੜੇ ਬੜੇ ਅਹੰਕਾਰੀਆ ਨਾਨਕ ਗਰਭ ਗਲੇ।
ਆਪ ਵਾਰਤਾ ਲਈ ਬੜੇ ਬੜੇ ਅਹੰਕਾਰੀ ਨਾਨਕ ਗਰਭ ਗਲੇ।
ਤਾਂ ਹੀ ਮਹਾਰਾਜ ਨੇ ਇਹ ਦੱਸਿਆ ਕਿ ਹੰਕਾਰ ਜਿਹੜਾ ਹੈ ਉਹਨੂੰ ਤਜਣ ਵਾਸਤੇ ਆਪਣੇ ਤੋਂ ਨੀਵੇਂ ਦੇ ਜਿਹੜਾ ਹੈ ਉਹ ਪੈਰ ਪਕੜਨੇ ਪੈਣਗੇ, ਫੇਰ ਹੀ ਜਿਹੜਾ ਉਹ ਹੰਕਾਰ ਤਜਿਆ ਜਾਂਦਾ।
ਤਾਂ ਜੈਸੇ ਮਸਕੀਨੀਏ ਭਗਵਾਨ ਨੇ ਭਲਵਾਨ ਨੇ ਆਪਣੇ ਆਪ ਨੂੰ ਹਰਾਇਆ ਹੈ, ਸਿੱਖ ਦੀ ਮਦਦ ਕਰਨ ਵਾਸਤੇ ਉਹਦਾ ਨਾਮ ਅਮਰ ਕਰ ਦਿੱਤਾ ਸਤਿਗੁਰੂ ਸਾਹਿਬ ਨੇ। ਪਿੱਛੇ ਪ੍ਰਸੰਗ ਤੁਸੀਂ ਸਰਵਣ ਕੀਤਾ ਹੈ, ਪਟਨੇ ਦੇ ਵਿੱਚ ਸਾਲਸ ਰਾਏ ਜਵਾਰੀ ਹੋਇਆ, ਤੇ ਉਹਨੂੰ ਗੁਰੂ ਸਾਹਿਬ ਨੇ ਤਾਰਿਆ। ਉਹਦੇ ਸਾਹਮਣੇ ਉਹਦਾ ਜਿਹੜਾ ਸੇਵਾਦਾਰ ਅਦਰਕਾ ਸੀ ਜਿਹਦਾ ਨਾਮ, ਉਹਨੂੰ ਉਹਦੇ ਕਿਹਾ ਕਿ ਤੂੰ ਚਰਨੀ ਲੱਗ, ਇਹਦੇ ਮੱਥਾ ਟੇਕ, ਇਹ ਤੇਰਾ ਗੁਰੂ ਹੈ, ਤੇ ਹੁਣ ਤੈਨੂੰ ਅਸੀਂ ਇੱਥੋਂ ਦੀ ਮੰਜੀ ਸਥਾਪਿਤ ਕਰਨੇ ਆ, ਪਰ ਤੂੰ ਆਪਣੇ ਗਾਂਹ ਪੁੱਤਾਂ ਨੂੰ ਨਹੀਂ ਬਹਾਉਣਾ, ਇਸ ਆਪਣੇ ਸੇਵਾਦਾਰ ਨੂੰ ਬਹਾਉਣਾ, ਅਧਰੱਕੇ ਨੂੰ। ਉਹਦੀ ਅੰਸ਼ ਦੇ ਵਿੱਚ ਅੱਗੇ ਮਸੰਦ ਵੀ ਹੋਏ ਹਨ ਜੋ ਗੁਰੂ ਕੀ ਕਾਰ ਭੇਟਾ ਲੈ ਕੇ ਆਨੰਦਪੁਰ ਆਉਂਦੇ ਰਹੇ। ਇਸ ਪ੍ਰਕਾਰ ਦੇ ਨਾਲ ਮਹਾਰਾਜ ਨੇ ਪੂਰਨ ਹੰਕਾਰ ਜਿਹੜਾ ਨਿਵਰਤ ਕਰਨ ਵਾਸਤੇ ਆਪ ਤੋਂ ਨੀਵੇਂ ਦੇ ਪੈਰੀਂ ਪਾਉਣ ਦੀ ਬਾਤ ਕਹਿਣਾ ਕੀਤੀ ਹੈ। ਕਹਿਣ ਲੱਗੇ ਜੇ ਹੰਕਾਰ ਨਾਸ ਕਰਨਾ ਚਾਹਣਾ ਤਾਂ ਰਾਜਾ ਜਿਹੜਾ ਸੁਦਰ ਸੈਨ ਹੈ ਉਸ ਦੀ ਈਨ ਮੰਨਣਾ ਕਰ,
ਤੋ ਹਮ ਜਾਣੈ ਗਹਿ ਨਿਰਦੋਖੋ।
ਤਾਂ ਫਿਰ ਤੇਰਾ ਹੰਕਾਰ ਆਪਣੇ ਆਪ ਖਤਮ ਹੋ ਜਾਏਗਾ, ਅਸੀਂ ਸਮਝਾਂਗੇ ਕਿ ਤੂੰ ਨਿਰਦੋਖ ਹੈ।
ਮਨੇ ਜੇ ਬਚਹਿ ਜੀਵਨ ਮੋਖੋ।
ਜੇ ਤੂੰ ਬਚਨ ਮੰਨ ਲਵੇਂ ਤਾਂ ਜੀਵਨ ਮੁਕਤ ਹੋ ਜਾਏਗਾ।
ਰਾਜਨ ਰਾਜ ਸਪਤ ਦਸ ਕੇਰੋ।
ਇਸ ਵੇਲੇ ਰਾਜੇ ਦੇ ਰਾਜੇ ਕਵਲ ਨੈਣ, ਤੇਰੇ ਮਨ 'ਚ ਸੂਖਮ ਪੱਧਰ ਦੇ ਵਿੱਚ ਇਹ ਹੰਕਾਰ ਹੈ ਕਿ ਮੈਂ ਸਤਾਰਾਂ ਰਾਜਿਆਂ ਦਾ ਰਾਜਾ, ਸਤਾਰਾਂ ਰਾਜੇ ਮੇਰੀ ਆਪਣੀ ਖੁਸ਼ੀ ਨਾਲ ਹੀ ਅਧੀਨ ਮੰਨ ਚੁੱਕੇ ਹਨ, ਅਧੀਨਗੀ।
ਏ ਹੰਤਾ ਹਤ ਕਰਹੁ ਨ ਬੇਰੋ।
ਇਸ ਕਰਕੇ ਆਪਣੇ ਹੰਕਾਰ ਨੂੰ ਮਾਰ ਕੇ ਖਤਮ ਕਰਨਾ ਕਰੋ।
ਦੋਹਰਾ ਹਰਖਤ ਪਾ ਦਰਸ਼ਨ ਪਰਸ, ਸੁਣਤ ਨਰੇਸ਼ ਅਲਾਏ।
ਗੁਰੂ ਜੀ ਦੇ ਦਰਸ਼ਨ ਕਰਕੇ ਰਾਜਾ ਜਿਹੜਾ ਕਵਲ ਨੈਣ ਹੈ ਬਹੁਤ ਪ੍ਰਸੰਨ ਹੋਇਆ ਹੈ ਤੇ ਬਚਨ ਕਹਿਣਾ ਕੀਤਾ,
ਸੁਦਰ ਸੈਨ ਕੇ ਸਵਾਨ ਜੇ, ਕਹੋ ਪਰੇ ਤਿਨ ਪਾਏ।
ਮਹਾਰਾਜ ਜੇ ਆਪ ਦਾ ਬਚਨ ਹੋਵੇ ਤੇ ਮੈਂ ਹੰਕਾਰ ਤਜਣ ਲਈ ਸੁਦਰ ਸੈਣ ਦੇ ਕੁੱਤਿਆਂ ਦੇ ਪੈਰੀ ਵੀ ਪੈ ਜਾਂਦਾ। ਲਾਲ ਸੱਗ ਗੁਲਾਮ ਗੁਰੂ ਗੋਬਿੰਦ ਸਿੰਘ, ਦਾਗਦਾਰੇ ਨਾਮ ਗੁਰੂ ਗੋਬਿੰਦ ਸਿੰਘ। ਜਿਵੇਂ ਭਾਈ ਨੰਦ ਲਾਲ ਨੇ ਕਿਹਾ ਕਿ ਭਾਈ ਨੰਦ ਲਾਲ ਗੁਰੂ ਗੋਬਿੰਦ ਸਿੰਘ ਜੀ ਦੇ ਕੁੱਤਿਆਂ ਦਾ ਵੀ ਜਿਹੜਾ ਉਹ ਕੁੱਤਾ ਹੈ, ਉਹਨਾਂ ਦਾ ਵੀ ਦਾਸ ਹੈ। ਮਹਾਰਾਜ ਅਗਰ ਆਪਕਾ ਹੁਕਮ ਹੋਵੇ ਤੇ ਮੈਂ ਸੁਦਰ ਸੈਣ ਦੇ ਕੁੱਤਿਆਂ ਦੇ ਪੈਰੀ ਪੈਣ ਵਾਸਤੇ ਵੀ ਤਿਆਰ ਹਾਂ। ਸਮਾਂ ਹੋ ਗਿਆ ਸਮਾਪਤੀ ਦਾ, ਭੁੱਲਾਂ ਚੁੱਕਾਂ ਦੀ ਖਿਮਾ। ਅੱਗੇ ਪ੍ਰਸੰਗ ਆਪਨੇ ਕੱਲ੍ਹ ਨੂੰ ਸਰਵਣ ਕਰਨਾ, ਥੋੜ੍ਹਾ ਜਿਹਾ ਰਹਿ ਗਿਆ, ਫਿਰ ਥੋੜ੍ਹੀ ਜਿਹੀ ਵਿਚਾਰ ਆਪਾਂ ਕਰਾਂਗੇ, ਕਿਉਂਕਿ ਅੱਗੇ ਦੋ ਪ੍ਰਸੰਗ ਆ ਰਹੇ ਹਨ ਮਹਾਰਾਜ ਦੀ ਮੱਕੇ ਯਾਤਰਾ ਦੇ, ਤੋ ਉਸ ਪ੍ਰਤੀ ਵੀ ਵਿਚਾਰਾਂ ਆਪਨੇ ਸਰਵਣ ਕਰਨੀਆਂ। ਭੁੱਲਾਂ ਚੁੱਕਾਂ ਦੀ ਖਿਮਾ, ਸਰਬੱਤ ਦਾ ਧੰਨਵਾਦ। ਵੀਰਵਾਰ ਗੁਰਬਾਣੀਆਂ ਦੇ ਅਖੰਡ ਜਾਪ ਸਵੇਰੇ ਆਰੰਭ ਹੋਣਗੇ। ਸ਼ਨੀਵਾਰ ਨੌ ਵਜੇ ਤੋਂ ਲੈ ਕੇ ਰਾਤਰੀ ਨੌ ਵਜੇ ਤੱਕ ਦਿਨ ਸੁਹੇਲਾ ਸਮਾਗਮ ਹੈ। ਉੱਨੀ ਸੌ ਅਠੱਤਰ ਦੇ ਤੇਰਾਂ ਸਿੰਘਾਂ ਦੀ ਯਾਦ ਦੇ ਅੰਦਰ ਸ਼ਹੀਦਾਂ ਦੀ ਭਾਈ ਫੌਜਾ ਸਿੰਘ ਆਦਿਕ ਸਾਰਾ ਦਿਨ ਹੀ ਦੀਵਾਨ ਹਨ, ਆਪ ਨੇ ਹਾਜ਼ਰੀਆਂ ਭਰਨੀਆਂ। ਤੇ ਤੇਰਾਂ ਤਰੀਕ ਨੂੰ ਐਤਵਾਰ ਵਿਸਾਖੀ ਦੇ ਜੋੜ ਮੇਲੇ ਆ ਰਹੇ ਹਨ, ਆਪ ਨੇ ਹਾਜ਼ਰੀਆਂ ਭਰਨੀਆਂ। ਭਾਈ ਬਲਬੀਰ ਸਿੰਘ ਦਮਦਮੀ ਟਕਸਾਲ ਵਾਲੇ ਆਪ ਨੂੰ ਗੁਰਮਤਿ ਵਿਚਾਰਾਂ ਨਾਲ ਨਿਹਾਲ ਕਰਨਗੇ। ਸਮੂਹ ਸੰਗਤ ਦੀ ਹਾਜ਼ਰੀ ਤਿਲ ਫੁੱਲ ਭੇਟਾ ਮਹਾਰਾਜ ਦਰ ਪ੍ਰਵਾਨ ਕਰਨ ਜੀ। ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ, ਪ੍ਰਾਨਨਾਥ ਅਨਾਥ ਸਖੇ ਦੀਨ ਦਰਦ ਨਿਵਾਰ। ਹੇ ਸਮਰੱਥ ਅਗਮ ਪੂਰਨ ਮੋਹਿ ਮਾਇਆ ਧਾਰ, ਅੰਧ ਕੂਪ ਮਹਾ ਭਿਆਨ ਨਾਨਕ ਪਾਰ ਉਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।